ਜੇ ਕੋਈ ਗਾਉਣ ਲੱਗ ਗਿਆ, ਜੇ ਕਿਸੇ ਦੇ ਗਾਣੇ ਹਿੱਟ ਹੋ ਗਏ, ਸਟਾਰ ਬਣ ਗਿਆ, ਉਹ ਸਟਾਰ ਹੈ। ਸਟਾਰ ਤੇ ਕਲਾਕਾਰ ਵਿੱਚ ਫਰਕ ਹੁੰਦਾ ਹੈ। ਬਹੁਤ ਘੱਟ ਸਟਾਰ ਨੇ ਜਿਹੜੇ ਕਲਾਕਾਰ ਹੁੰਦੇ ਨੇ ਤੇ ਬਹੁਤ ਘੱਟ ਕਲਾਕਾਰ ਨੇ ਜਿਹੜੇ ਸਟਾਰ ਹੁੰਦੇ ਨੇ।
ਹੂੰ।
ਸੋ ਸਟਾਰ ਤੇ ਕਲਾਕਾਰ ਦੇ ਵਿੱਚ ਫਰਕ ਬਹੁਤ ਹੈ। ਮੈਂ ਇੱਕ ਵਾਰ ਕਿਤੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕਿਹਾ ਸੀ ਵੀ ਜੇ ਕਿਤੇ ਗੁਰਦਾਸ ਮਾਨ ਹੋਰੀ, ਹਰਭਜਨ ਮਾਨ ਹੋਰੀ ਜਾਂ ਨੀਰੂ ਬਾਜਵਾ ਕਿਤੇ ਲਾਈਟਾਂ 'ਤੇ ਖੜ੍ਹ ਕੇ, ਰੈੱਡ ਲਾਈਟ 'ਤੇ ਖੜ੍ਹ ਕੇ, ਪਟਿਆਲਾ, ਨਾਭਾ, ਲੁਧਿਆਣਾ, ਬਠਿੰਡਾ, ਸੰਗਰੂਰ ਖੜ੍ਹ ਕੇ ਇਹ ਕਹਿ ਦੇਣ ਨਾ ਇੱਕ ਵਾਰ ਵੀ ਰੈੱਡ ਲਾਈਟ ਨਾ ਕ੍ਰੋਸ ਕਰਿਆ ਕਰੋ, ਉੱਥੇ ਜੇ 200 ਬੰਦਾ ਸੁਣ ਰਿਹਾ ਹੋਊਗਾ ਤਾਂ 30 ਬੰਦੇ ਜ਼ਿੰਦਗੀ ਭਰ ਉਸ ਗੱਲ ਨੂੰ ਫੋਲੋ ਕਰਨਗੇ, ਯਾਰ ਨੀਰੂ ਬਾਜਵਾ ਜਾਂ ਕਹਿ ਕੇ ਗਏ ਸੀ ਜਾਂ ਗੁਰਦਾਸ ਮਾਨ ਕਹਿ ਕੇ ਗਿਆ ਸੀ ਵੀ ਉਹ ਕਹਿ ਕੇ ਗਏ ਸੀ ਯਾਰ ਰੈੱਡ ਲਾਈਟ ਨਹੀਂ ਕ੍ਰੋਸ ਕਰੀਦੀ, ਜ਼ਿੰਦਗੀ ਬਹੁਤ ਕੀਮਤੀ ਹੁੰਦੀ ਹੈ। ਕਲਾਕਾਰ ਦਾ ਕਹਿਣਾ ਐਡੇ ਮਾਇਨੇ ਰੱਖਦਾ। ਸੋ ਜੇ ਐਡੇ ਮਾਇਨੇ ਰੱਖਦਾ ਹੈ, ਤੁਹਾਡੇ ਕੋਲ ਕੰਮ ਵੀ ਹੈਗਾ, ਪੈਸਾ ਵੀ ਹੈਗਾ, ਸ਼ੋਹਰਤ ਵੀ ਹੈਗੀ, ਤਾਂ ਤੁਸੀਂ ਆਪਣੀ ਕਲਾ ਰਾਹੀਂ ਕਿਉਂ ਨਹੀਂ ਉਹ ਕੰਮ ਕਰਦੇ?
ਹੂੰ।